ਮਾਤਾ ਜੀ, ਤੁਹਾਡੇ ਨੂੰਹ ਪੁੱਤ ਆਏ ਨੇ ਤੁਹਾਨੂੰ ਮਿਲਣ ਵਾਸਤੇ।
ਮੈਨੂੰ ਮਿਲਣ ਵਾਸਤੇ?
ਹਾਂਜੀ, ਉਹ ਕਹਿੰਦੇ ਅੱਜ ਤੁਹਾਨੂੰ ਆਪਣੇ ਨਾਲ ਲੈ ਕੇ ਜਾਣਗੇ।
ਮੈਂ ਕਿਤੇ ਨਹੀਂ ਜਾਣਾ ਉਹਨਾਂ ਨਾਲ, ਉਹਨਾਂ ਨੂੰ ਤੂੰ ਮਨਾ ਕਰ ਦੇ।
ਦੇਖੋ ਮਾਤਾ ਜੀ, ਵੈਸੇ ਤਾਂ ਮੇਰਾ ਕੋਈ ਹੱਕ ਨਹੀਂ ਬਣਦਾ ਤੁਹਾਡੇ ਵਿੱਚ ਬੋਲਣ ਦਾ, ਪਰ ਮੈਂ ਵੀ ਇੱਥੇ 2-3 ਸਾਲਾਂ ਤੋਂ ਕੰਮ ਕਰ ਰਿਹਾ ਤੇ ਅੱਜ ਮੈਨੂੰ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਵੀ ਜਿਹੜੇ ਬੱਚੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡ ਕੇ ਗਏ ਸੀ, ਉਹੀ ਉਹਨੂੰ ਲੈਣ ਆਏ ਨੇ। ਉਹ ਨਹੀਂ ਤਾਂ ਮਾਤਾ ਜੀ, ਪਲਟ ਕੇ ਕੋਈ ਪਿੱਛੇ ਵੀ ਨਹੀਂ ਦੇਖਦਾ ਵੀ ਮਾਂ-ਬਾਪ ਕਿਹੜੇ ਹਾਲ 'ਚ ਨੇ। ਮੇਰੀ ਮੰਨੋ ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਮਿਲਿਓ।
ਪੁੱਤ, ਤੈਨੂੰ ਨਹੀਂ ਪਤਾ ਉਹ ਕਿੰਨੇ ਮਤਲਬੀ ਨੇ। ਜ਼ਰੂਰ ਉਹ ਆਪਦੇ ਮਤਲਬ ਲਈ ਆਏ ਹੋਣਗੇ, ਨਹੀਂ ਤਾਂ ਉਹ ਮੈਨੂੰ ਲੈਣ ਕਦੇ ਨਾ ਆਉਂਦੇ।
ਮੈਨੂੰ ਨਹੀਂ ਲੱਗਦਾ ਮਾਤਾ ਜੀ ਵੀ ਉਹ ਕਿਸੇ ਮਤਲਬ ਲਈ ਆਏ ਨੇ। ਜ਼ਰੂਰ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੋਣਾ, ਤਾਂ ਕਰਕੇ ਉਹ ਇੱਥੇ ਆਏ ਨੇ। ਨਾਲੇ ਮਾਤਾ ਜੀ, ਤੁਹਾਨੂੰ ਇੱਕ ਵਾਰ ਉਹਨਾਂ ਨਾਲ ਮਿਲਣ 'ਚ ਹਰਜ ਕੀ ਹੈ?
ਪੁੱਤ, ਤੈਨੂੰ ਮੈਂ ਗਲਤ ਲੱਗਦੀ ਹੈ ਨਾ? ਬੁਲਾ ਉਹਨਾਂ ਨੂੰ ਹੁਣੇ ਹੀ। ਤੇਰੇ ਸਾਹਮਣੇ ਨਾ ਹੁਣੇ ਹੀ ਉਹਨਾਂ ਦੀ ਪੋਲ ਖੋਲਦੀ ਆਂ। ਹੁਣੇ ਹੀ ਹੋ ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਠੀਕ ਹੈ ਮਾਤਾ ਜੀ। ਭਾਜੀ, ਆਇਓ ਇੱਧਰ।
ਮੰਮੀ ਜੀ, ਮਾਫ ਕਰ ਦਿਓ ਸਾਨੂੰ।
ਮੰਮੀ ਜੀ, ਘਰੇ ਚੱਲੋ, ਤੁਹਾਡੀ ਨਾ ਬਹੁਤ ਯਾਦ ਆਉਂਦੀ ਹੈ।
ਅੱਛਾ, ਹੁਣ ਤੁਸੀਂ ਮੈਨੂੰ ਲੈਣ ਆਏ ਹੋ। ਉਹ ਕੋਈ ਨਾ ਕੋਈ ਕੰਮ ਤਾਂ ਤੁਹਾਨੂੰ ਜ਼ਰੂਰ ਹੋਊ, ਮੈਨੂੰ ਦੱਸ ਦਿਓ ਕੀ ਕੰਮ ਆ?
ਨਹੀਂ ਨਹੀਂ ਮੰਮੀ ਜੀ, ਕੋਈ ਕੰਮ ਨਹੀਂ ਹੈਗਾ। ਨਾਲੇ 2 ਮਹੀਨੇ ਪਹਿਲਾਂ ਨਾ ਤੁਸੀਂ ਦਾਦੀ ਬਣ ਗਏ।
ਅੱਛਾ, 2 ਮਹੀਨੇ ਪਹਿਲਾਂ ਮੇਰੇ ਪੋਤਾ ਵੀ ਹੋ ਗਿਆ ਤੇ ਤੁਸੀਂ ਮੈਨੂੰ ਅੱਜ ਦੱਸਣ ਆਉਂਦੇ ਹੋ?
ਕੀ ਕਰੀਏ ਮੰਮੀ ਜੀ, ਬੱਚੇ ਨਾਲ ਟਾਈਮ ਹੀ ਨਹੀਂ ਲੱਗਿਆ ਆਉਣ ਦਾ।
ਚੱਲ ਠੀਕ ਆ, ਚੱਲਣ ਨੂੰ ਮੈਂ ਤਿਆਰ ਆ, ਪਰ ਮੇਰੀ ਵੀ ਇੱਕ ਸ਼ਰਤ ਆ।
ਹਾਂਜੀ ਮੰਮੀ ਜੀ, ਸਾਨੂੰ ਤੁਹਾਡੀ ਸਾਰੀ ਸ਼ਰਤਾਂ ਮਨਜ਼ੂਰ ਨੇ। ਤੁਸੀਂ ਦੱਸੋ, ਤੁਹਾਡੀ ਕੀ ਸ਼ਰਤ ਹੈ?
ਸ਼ਰਤ ਇਹ ਆ ਵੀ ਮੈਂ ਤੁਹਾਡੇ ਬੱਚੇ ਨੂੰ ਨਹੀਂ ਸੰਭਾਲੂੰਗੀ। ਨਾ ਤਾਂ ਮੈਂ ਉਹਦਾ ਡਾਇਪਰ ਚੇਂਜ ਕਰੂੰਗੀ ਤੇ ਨਾ ਹੀ ਉਹਨੂੰ ਮੈਂ ਸੰਭਾਲੂੰਗੀ ਤੇ ਨਾ ਰੱਖਾਂ ਮੈਂ ਉਹਦੇ ਖਾਣ ਪੀਣ ਦਾ ਧਿਆਨ। ਜਦੋਂ ਤੁਸੀਂ ਘੁੰਮਣ ਜਾਓਗੇ ਨਾ, ਮੈਂ ਉਦੋਂ ਵੀ ਉਹਦਾ ਧਿਆਨ ਨਹੀਂ ਰੱਖੂੰਗੀ। ਮੈਂ ਤਾਂ ਨਾ ਬਸ ਆਰਾਮ ਨਾਲ ਇੱਕ ਅੱਡ ਕਮਰੇ 'ਚ ਰਹੂੰਗੀ।
ਪਰ ਮੰਮੀ ਜੀ, ਦਾਦੀ ਦਾ ਤਾਂ ਫਰਜ਼ ਹੁੰਦਾ ਨਾ ਬੱਚੇ ਨੂੰ ਸੰਭਾਲਣਾ, ਉਹਦੀ ਦੇਖਭਾਲ ਕਰਨਾ।
ਅੱਛਾ, ਆ ਦੇਖਿਆ ਪੁੱਤ, ਇਹ ਆਪਦੇ ਬੱਚੇ ਦੀ ਦਾਦੀ ਨੂੰ ਨਹੀਂ ਲੈਣ ਆਏ, ਇਹ ਤਾਂ ਬੱਚੇ ਸਾਂਭਣ ਵਾਲੀ ਨੂੰ ਲੈਣ ਆਏ ਨੇ।
ਨਹੀਂ ਨਹੀਂ ਮੰਮੀ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਜੇ ਫੇਰ ਇਹੋ ਜੀ ਕੋਈ ਗੱਲ ਨਹੀਂ ਨਾ ਹੈਗੀ, ਮੈਂ ਬੱਚਾ ਨਹੀਂ ਸੰਭਾਲੂੰਗੀ। ਮਨਜ਼ੂਰ ਆ ਤੁਹਾਨੂੰ ਦੋਹਾਂ ਨੂੰ?
ਜੇ ਇਹਨਾਂ ਨੇ ਸਾਡੀ ਕੋਈ ਹੈਲਪ ਹੀ ਨਹੀਂ ਕਰਨੀ, ਫਿਰ ਇਹਨਾਂ ਨੂੰ ਆਪਾਂ ਘਰੇ ਲੈ ਆ ਕੇ ਕਰਨਾ ਕੀ ਆ?
ਮੈਨੂੰ ਚੰਗੀ ਤਰ੍ਹਾਂ ਪਤਾ ਪੁੱਤ, ਤੁਸੀਂ ਬੱਚੇ ਦੀ ਦਾਦੀ ਨੂੰ ਨਹੀਂ ਲੈਣ ਆਏ, ਬੱਚਾ ਸੰਭਾਲਣ ਵਾਲੀ ਨੂੰ ਲੈਣ ਆਏ ਹੋ।
ਨਹੀਂ ਨਹੀਂ ਮੰਮੀ ਜੀ, ਇਹੋ ਜੀ ਕੋਈ ਗੱਲ ਨਹੀਂ ਹੈ, ਤੁਸੀਂ ਗਲਤ ਸਮਝ ਰਹੇ ਹੋ।
ਅੱਛਾ, ਤਾਂ ਮੈਂ ਗਲਤ ਸਮਝ ਰਹੀ ਹਾਂ। ਉਹ ਜਦੋਂ ਤੂੰ ਮੈਨੂੰ 3 ਸਾਲ ਪਹਿਲਾਂ ਇੱਥੇ ਛੱਡਣ ਆਇਆ ਸੀ, ਉਦੋਂ ਤੈਨੂੰ ਮਾਂ ਦੀ ਯਾਦ ਨਹੀਂ ਆਈ? ਤੇ ਜਦੋਂ ਬੱਚਾ ਸੰਭਾਲਣ ਦੀ ਵਾਰੀ ਆਈ, ਆ ਗਏ ਬੁੜੀ ਕੋਲੇ ਵੀ ਆਪੇ ਸੰਭਾਲ ਲੂਗੀ ਬੁੜੀ ਬੱਚੇ ਨੂੰ, ਨਾਲੇ ਸਰਵਿਸ ਵੀ ਫ੍ਰੀ ਹੋ ਜਾਊਗੀ। ਜੇ ਬੱਚਾ ਸੰਭਾਲਣ ਵਾਲੀ ਰੱਖਾਂਗੇ ਤਾਂ ਉਹਨੂੰ ਪੈਸੇ ਵੀ ਦੇਣੇ ਪੈਣਗੇ, ਹਨਾ? ਪੁੱਤ, ਤੁਹਾਡੀਆਂ ਪਲੈਨਿੰਗਾਂ ਦਾ ਤਾਂ ਮੈਨੂੰ ਸਾਰਾ ਪਤਾ। ਜਦੋਂ ਬੱਚਾ ਵੱਡਾ ਹੋ ਗਿਆ, ਫੇਰ ਬੁੜੀ ਨੂੰ ਇੱਥੇ ਸਿੱਟ ਜਿਓ।
ਮੰਮੀ।
ਨਾ ਕਹਿ ਮੈਨੂੰ ਮੰਮੀ, ਮੈਂ ਤਾਂ ਇੱਥੇ ਹੀ ਰਹੂੰਗੀ। ਆਪਦੇ ਦਿਮਾਗ 'ਚ ਨਾ ਖਿਆਲ ਕੱਢ ਦੇ ਵੀ ਮੈਂ ਤੇਰੇ ਨਾਲ ਜਾਊਂਗੀ। ਮੈਂ ਤਾਂ ਇੱਥੇ ਹੀ ਬਹੁਤ ਖੁਸ਼ ਹਾਂ।
ਦੇਖਿਆ, ਮੈਨੂੰ ਪਤਾ ਸੀ ਵੀ ਇਸ ਬੁੜੀ ਨੇ ਕੋਈ ਕੰਮ ਨਹੀਂ ਕਰਨਾ ਹੈਗਾ। ਚੁੱਪ ਕਰਕੇ ਨਾ ਉਸ ਮੇਡ ਨੂੰ ਕਾਲ ਕਰ ਲਿਓ, ਘੱਟੋ ਘੱਟ ਕੋਈ ਕੰਮ ਤਾਂ ਕਰੂਗੀ। ਚਲੋ ਹੁਣ।
ਦੇਖਿਆ ਪੁੱਤ, ਮੈਂ ਤੈਨੂੰ ਕਿਹਾ ਸੀ ਨਾ, ਇਹ ਆਪਦੇ ਮਤਲਬ ਲਈ ਆਏ ਨੇ। ਨਾਲੇ ਪੁੱਤ, ਜਿਹੜੇ ਬੱਚੇ ਨਾ ਆਪਦੇ ਮਾਂ-ਬਾਪ ਨੂੰ ਇੱਕ ਵਾਰ ਬਿਰਧ ਆਸ਼ਰਮ ਛੱਡ ਜਾਂਦੇ ਨੇ, ਉਹ ਉਹਨਾਂ ਨੂੰ ਬਿਨਾਂ ਮਤਲਬ ਦੇ ਦੁਬਾਰਾ ਲੈਣ ਨਹੀਂ ਆਉਂਦੇ। ਨਾਲੇ ਪੁੱਤ, ਜੇ ਮੈਂ ਉਹਨਾਂ ਨਾਲ ਚਲੀ ਵੀ ਜਾਂਦੀ ਤਾਂ 4-5 ਸਾਲ ਬਾਅਦ ਨਾ ਮੈਂ ਤੈਨੂੰ ਦੁਬਾਰਾ ਇੱਥੇ ਹੀ ਮਿਲਦੀ।
ਤੁਸੀਂ ਸਹੀ ਕਹਿੰਦੇ ਹੋ ਮਾਤਾ ਜੀ, ਜੇ ਇਹਨਾਂ ਦੋਨਾਂ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਨਾ, ਤਾਂ ਇਹ ਦੋਨੇ ਤੁਹਾਨੂੰ ਇੱਥੇ ਕਦੇ ਵੀ ਨਾ ਛੱਡ ਕੇ ਜਾਂਦੇ। ਪਰ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਪੁੱਤ ਦੇ ਸਮਾਨ ਆ, ਮੈਂ ਤੁਹਾਡਾ ਪੂਰਾ ਖਿਆਲ ਰੱਖੂੰਗਾ।
ਸਤਿ ਸ੍ਰੀ ਅਕਾਲ ਜੀ। ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈ ਜੀ। ਸੋ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡਾ ਦਿੱਤਾ ਮੈਸੇਜ ਲੋਕਾਂ ਤੱਕ ਪਹੁੰਚ ਸਕੇ, ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਤੁਸੀਂ ਜਰੂਰ ਦੱਸਿਓ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ੍ਰੀ ਅਕਾਲ।